ਯਾਰ ਕੋਈ ਆ ਕੇ, ਉਹ ਮੰਡੀਆਂ 'ਚ ਤੂੰ ਕੱਲਾ ਰੁਲਦਾ, ਉਹ ਮੰਡੀਆਂ 'ਚ ਕੱਲਾ ਰੁਲਦਾ, ਉਹ ਤੇਰੀ ਲੈਂਦਾ ਨਾ ਸਾਰ ਕੋਈ ਆ ਕੇ, ਉਹ ਮੰਡੀਆਂ 'ਚ ਕੱਲਾ ਰੁਲਦਾ।
ਓਏ ਬਾਪੂ, ਵਿਕੀ ਨੀ ਤੇਰੀ?
ਓ।
ਓਏ ਤੇਰੀ ਵਿਕੀ ਨੀ ਹਜੇ, ਸਾਰੀ ਮੰਡੀ ਤਾਂ ਖਾਲੀ ਹੋ ਗਈ।
ਓਏ ਆਪਣੀ ਕਾਹਨੂੰ ਵਿਕਦੀ ਐ?
ਹੋਰ?
ਇਹ ਬਾਸ ਦਾ ਰੋਗ ਨਹੀਂ, ਗਾਹਾਂ ਆਪਾਂ
ਸਾਰੀ ਮੰਡੀ ਖਾਲੀ ਹੋ ਗਈ।
ਫਿਰ ਭਈ ਇਹ ਤਾਂ ਲੋਕ ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਵੇਚੀ ਜਾਂਦੇ ਨੇ। ਦੇਖ, ਆਪਾਂ ਤਾਂ ਆਪਦੇ ਕਿਸਾਨੀ ਮੁੱਦੇ ਦੇ ਤਰੀਕੇ ਨਾਲ ਖੜ੍ਹੇ ਆਂ, ਸਹੀ ਮੁੱਦਿਆਂ ਤੇ ਖੜ੍ਹੇ ਆਂ। ਵੇਚਾਂਗੇ, ਵਧੀਆ ਤਰੀਕੇ ਨਾਲ ਵੇਚਾਂਗੇ।
ਲੋਕ ਤਾਂ ਕਾਟਾਂ ਨਾਲ ਭਰ ਗਏ, ਤੂੰ ਵੀ ਨਿਬੇੜ ਦਿੰਦਾ ਪਰਾਂ।
ਕਾਟਾਂ ਨਾਲ ਵੇਚਦੇ ਨੇ?
ਹੋਰ।
ਉਹ ਤਾਂ ਹੀ ਮੰਡੀ ਖਾਲੀ ਹੋ ਗਈ। ਮੈਂ ਵੀ ਕਹੀ ਜਾਣਾ, ਮੈਂ ਕੱਲਾ ਹੀ ਬੈਠਾ ਯਾਰ ਉਰੇ, ਇਹ ਕੀ ਚੱਕਰ ਹੈ ਫਿਰ? ਇਹ ਲੋਕ ਧੱਕਾ ਨਹੀਂ ਕਰਦੇ ਯਾਰ?
ਲੋਕ 100-100, 150-150 ਦੀ ਕਾਟ ਨਾਲ ਦੇ ਗਏ।
ਫਿਰ ਮੈਂ ਤਾਂ ਨਹੀਂ ਯਾਰ ਕਾਟ ਨਾਲ ਵੇਚਦਾ, ਇਹ ਤਾਂ ਗੱਲ ਗਲਤ ਹੈਗੀ। ਮੇਰੀ ਗੱਲ ਸੁਣ, ਉਦੋਂ ਤਾਂ ਕਹਿੰਦੇ ਨੇ ਅਸੀਂ ਤੁਹਾਡੇ ਕਿਸਾਨਾਂ ਦੇ ਸਾਰੇ ਨਾਲ ਆ, ਨਾਲ ਆ, ਫਿਰ ਇਹ ਇਹੋ ਜਿਹੇ ਨਾਲ ਨੇ ਮੇਰੇ ਯਾਰ, ਮੈਂ ਕੱਲਾ ਰੁਲੀ ਜਾਂਦਾ ਉਰੇ।
ਇਹਦਾ ਕੋਈ ਨਹੀਂ ਹੁਣ ਪੁੱਛਦਾ, ਸਾਰੇ ਵਿਹਲੇ ਕਰਕੇ ਦੇਖ ਲੈ, ਮੰਡੀ ਖਾਲੀ ਹੈ।
ਤੈਂ ਕਿਵੇਂ ਵੇਚੀ ਆ ਸ਼ੇਰਾ?
ਮੈਂ ਤਾਂ ਆਪ ਹੀ ਦੇਤੀ।
ਨਾ ਫਿਰ ਯਾਰ, ਤੂੰ ਤਾਂ ਮੇਰੇ ਲਵੇ ਢੇਰੀ ਤੀ, ਕਮ ਸੇ ਕਮ ਤੂੰ ਤਾਂ ਨਾਲ ਬੈਠਦਾ ਯਾਰ ਮੇਰੇ।
ਉਹ ਫਿਰ ਹੁਣ ਚਲੋ ਸਾਰੇ ਨੇ ਦੇਤੀ, ਫਿਰ ਮੈਂ ਵੀ ਦੇਤੀ ਫਿਰ।
ਯਾਰ ਜਿੱਥੇ ਮੈਂ ਅੜਿਆ ਖੜਾ ਤੇ ਉੱਥੇ ਤੂੰ ਅੜਿਆ ਖੜਾ ਰਹਿੰਦਾ।
5 ਕਿਲੋ ਦੀ ਕਾਟ ਨਾਲ ਮੈਂ ਭਰਤੀ।
ਨਾ ਯਾਰ, ਇਹ ਤਾਂ ਫਿਰ ਗਲਤ ਗੱਲ ਹੈ ਇਹ ਤਾਂ। ਯਾਰ ਮੇਰੀ ਗੱਲ ਸੁਣ।
ਹਾਂਜੀ।
ਤੂੰ ਕਹੀ ਤਾਂ ਜਾਨਾ ਹੈ, ਮੈਨੂੰ ਤਾਂ ਨਹੀਂ ਯਕੀਨ ਹੈਗਾ ਇਹ ਗੱਲ ਤੇ ਵੀ ਕਾਟ ਨਾਲ ਵੇਚੀ ਹੋਊ।
ਕਾਟ ਨਾਲ ਵੇਚਤੀ ਆ, ਮਲੀਮ ਜਿਹਾ ਫਿਰਦੇ ਨੇ, ਇਹਨਾਂ ਨੂੰ ਪੁੱਛਦੇ ਆ।
ਕਿੱਥੇ? ਲੈ ਕਹਾ।
ਮਲੀਮ ਮੈਂ ਮੂੰਹ ਤੇ ਕਹਾ ਦਿੰਦਾ ਤੇਰੇ।
ਲੈ ਕਹਾ, ਕਿੱਥੇ ਨੇ?
ਆ ਗਿਆ, ਆ ਗਿਆ।
ਲੈ ਕਹਾ।
ਹਾਂਜੀ।
ਜੀਰੀ ਜੇ ਮੈਂ ਆਪਣੇ ਵੀ 5 ਕਿਲੋ ਦੀ ਕਾਟ ਨਾਲ ਦਿੱਤੀ ਹੈਗੀ, ਇਹ ਮੰਨਦਾ ਨਹੀਂ ਹੈਗਾ ਬਾਪੂ।
ਕਿਉਂ ਬਈ, ਗੱਲ ਸਹੀ ਹੈ ਇਹ?
ਦਿੱਤੀ ਆ ਬਾਪੂ, ਪਰ ਇਹਦੀ 5 ਕਿਲੋ ਦੀ ਕਾਟ ਨਾਲ ਵੀ ਸਾਡੇ ਸੈਲਰ 'ਚ ਨਹੀਂ ਜਰੀ ਹੈਗੀ ਜੀ।
ਉਹ 5
ਸਾਨੂੰ ਕੋਈ ਬਚਤ ਨਹੀਂ ਇਹ ਚੀਜ਼ 'ਚ, ਸਾਨੂੰ ਘਾਟਾ ਪੈ ਰਿਹਾ ਹੈ।
5 ਕਿਲੋ ਦੀ ਕਾਟ ਨਾਲ ਵੀ ਚੱਕ ਕੇ ਲੈ ਗਏ, ਤੁਹਾਨੂੰ ਫੇਰ ਵੀ ਘਾਟਾ ਹੋ ਰਿਹਾ ਹੈ।
ਸੋਨੂੰ ਬਾਪੂ ਪਹਿਲਾਂ ਕਿਹਾ ਸੀ ਵੀ ਸੁੱਕੀ ਲੈ ਕੇ ਆਓ, ਸੁੱਕੀ ਲੈ ਕੇ ਆਓ ਜੀਰੀ।
ਉਹ ਯਾਰ ਸੁੱਕੀ ਤਾਂ ਹੈਗੀ ਆ, ਹੁਣ ਇਹ ਗਿੱਲੀ ਹੈ, ਪਾਣੀ ਪਾ ਲਿਆ ਮੈਂ ਇਹ 'ਚ।
ਸੁੱਕੀ ਜੀਰੀ ਹੈ।
ਇਹ 'ਚ ਮੈਂ ਪਾਣੀ ਪਾ ਲਿਆ।
ਬਾਪੂ, ਇਹ ਜਿਹੜੀ ਤੇਰੀ ਜੀਰੀ ਹੈ ਨਾ, ਸੁੱਕੀ ਸਾਕੀ ਕਹਿੰਦਾ ਤੂੰ, ਇਹ ਸਾਡੀਆਂ ਮਸ਼ੀਨਾਂ 'ਚ ਨਹੀਂ ਆਉਂਦੀ ਸੁੱਕੀ।
ਉਹ ਯਾਰ ਤੁਹਾਡੀਆਂ ਮਸ਼ੀਨਾਂ 'ਚ ਗੜਬੜ ਹੋਊ, ਥਾਂ ਥਾਂ ਤੇ ਤਾਂ ਗੜਬੜ ਕਰਦੇ ਹੋ, ਨਾਲੇ ਕਾਟ ਨਾਲ ਚੱਕੀ ਜਾਂਦੇ ਹੋ, ਨਾਲੇ ਤੁਹਾਡੀ ਮਸ਼ੀਨ ਥਾਂ ਨਹੀਂ ਲੰਘਦੀ।
ਬਾਪੂ, ਤੇਰੇ ਸਾਹਮਣੇ ਚੈੱਕ ਕਰਾ ਦਾਂ, ਇਹ ਗਾਹਾਂ ਸਾਡੀਆਂ ਮਸ਼ੀਨਾਂ ਗਾਹਾਂ ਵੀ ਨਹੀਂ ਕੋਈ ਲੈਂਦਾ ਇਹਨੂੰ।
ਓ ਬਾਪੂ, ਤੂੰ ਕੱਲਾ ਰਹਿ ਗਿਆ, ਤੂੰ ਦੇ ਕੇ ਪਰਾਂ ਕੰਮ ਨਿਬੇੜ ਇਹਨੂੰ ਜੀਰੀ ਨੂੰ।
ਉਹ ਫਿਰ ਜਿਹੜੇ ਕਿਸਾਨ ਲੋਕ ਧਰਨਾ ਲਾਉਂਦੇ, ਕਦੇ ਕੁਛ ਕਹਿੰਦੇ, ਫਿਰ ਉਹ ਮੇਰੇ ਗਲ ਪੈਣਗੇ, ਮੈਂ ਕੱਲਾ ਰਹਿ ਗਿਆ
ਇਹਦਾ ਫਿਰ ਹੁਣ ਇਹਦਾ ਦੇਣੀ ਤਾਂ ਪਊ ਏ ਹੁਣ, ਇਹਨੂੰ ਰੱਖ ਕੇ ਕੀ ਕਰੇਗਾ ਫਿਰ? ਨਾ ਸਕਦਾ ਇੰਨੀ ਨੂੰ।
ਨਾ ਯਾਰ, ਆਹ ਜਿਹੜਾ ਦੀਨ ਇਮਾਨ ਆ, ਉਹ ਨਹੀਂ ਮੰਨਦਾ ਯਾਰ।
ਸਾਡੇ ਮੌਚਰ 'ਚ ਨਹੀਂ ਆਉਂਦੀ ਬਾਪੂ, ਸਾਡੇ ਮੌਚਰ 'ਚ ਨਹੀਂ ਆਉਂਦੀ ਹੈਗੀ ਇਹ।
ਚੱਲ ਜੇ ਤੇਰਾ ਨਹੀਂ ਜ਼ਮੀਰ ਮੰਨਦਾ ਬਾਪੂ, ਫਿਰ ਤੂੰ ਬੈਠਾ ਰਹੇ ਉਰੇ, ਠੀਕ ਆ? ਸਾਰੀ ਮੰਡੀ ਦੇਖ, ਸਾਰੀ ਮੰਡੀ 'ਚ ਦੇਖ ਲੈ, ਕਿਤੇ ਕੋਈ ਬੰਦਾ ਹੈਗਾਗਾ? ਕੱਲਾ ਤੇਰੀ ਢੇਰੀ ਰਹਿ ਗਈ, ਤੂੰ ਰਹਿ ਗਿਆ। ਦੇਣੀ ਆ ਤਾਂ ਸਾਨੂੰ ਕਾਟ ਨਾਲ ਦੇ ਦੇ, ਨਹੀਂ ਬੈਠਾ ਰਹਿ ਬਸ।
ਉਹ ਫਿਰ ਜੱਟ 'ਚ ਵੀ ਡਬਾਈ ਹੁੰਦੀ ਐ, ਕਿਵੇਂ ਚਕਾਦਾ, ਫ੍ਰੀ 'ਚ ਪੈਸਾ ਬਹੁਤ ਲੱਗਿਆ।
ਤੇਰੇ ਕਰਕੇ ਅਸੀਂ ਫਸੇ ਬੈਠੇ ਆ, ਅਸੀਂ ਵੀ ਆਪਦੇ ਘਰਾਂ ਨੂੰ ਜਾਈਏ ਪਹਿਲਾਂ ਨਿਬੇੜ ਕੇ ਕੰਮ।
ਫਿਰ ਤਾਂ ਹੀ ਤਾਂ ਮੈਂ ਤੁਹਾਨੂੰ ਫਸਾਈ ਬੈਠਾ, ਨਾ ਮੈਂ ਜਾਵਾਂ ਨਾ ਤੁਸੀਂ ਜੋ ਬੈਠੇ ਆ ਫਿਰ।
ਚੱਲ ਤੇਰੀ ਮਰਜ਼ੀ ਆ, ਬੈਠਾ ਰਹਿਣਾ, ਅਸੀਂ ਤਾਂ ਚੱਲੇ ਆ।
ਚੱਲ ਫਿਰ ਬੈਠੇ ਆ ਭਾਈ, ਫਿਰ ਹੋਰ ਕੀ ਹੈ।
ਇਹਦੇ ਇਹਨੂੰ ਪਰਾਂ ਨਮੇੜ ਦੇ, ਹੁਣ ਤਾਂ 5 ਦੀ ਕਾਟ ਤੇ ਐ, ਫਿਰ ਐ ਨਹੀਂ ਪਤਾ 10 ਦੀ ਕਾਟ ਲੱਗ ਜੇ।
ਉਹ ਮੇਰੀ ਗੱਲ ਸੁਣ, ਐ ਤਾਂ ਨਹੀਂ ਮੈਂ ਕਾਟ ਤੈਨੂੰ ਵੇਚਦਾ, ਇਹਨੂੰ ਮੈਂ ਚੱਕ ਕੇ ਘਰਾਂ ਲੈ ਜੂ।
ਅੱਛਾ ਅੱਛਾ,
ਇਹਨੂੰ ਮੇਰੇ ਸਾਲੇ ਤੈਨੂੰ ਕਢਾ ਕਢਾ ਕੇ ਚੌਲਾਂ ਨੂੰ ਲੰਗਰ ਲਾ ਦੂੰਗਾ, ਪਰ ਕਾਟ ਤੇ ਨਹੀਂ ਵੇਚਦਾ।
ਕਾਟ ਤੇ ਨਹੀਂ ਵੇਚਦਾ।
ਹਾਂ, ਜਿਹੜੇ ਕਿਸਾਨ ਬੈਠੇ ਤੇ ਪਹਿਲਾਂ, ਹੁਣ ਉਹ ਕਿੱਧਰ ਗਏ?
ਫਿਰ ਤੂੰ ਬੈਠਾ ਰਹਿ ਫਿਰ, ਹੁਣ ਤੂੰ ਨਹੀਂ ਫਿਰ ਵੇਚ ਸਕਦਾ ਹੁਣ।
ਨਾ ਫਿਰ ਵੇਚਦਾ ਤਾਂ ਨਹੀਂ ਫਿਰ ਮੈਂ।
ਓ ਬਾਪੂ ਫਿਰ ਹਟਿਆ ਨਹੀਂ ਹੈਗਾ, ਲੈ ਗਿਆ ਚੱਕ ਕੇ ਘਰੇ।
ਉਹ ਹੋਰ ਯਾਰ ਘਰੇ ਉੱਥੇ ਕਢਾ ਕਢਾ ਕੇ ਉੱਥੇ ਲੋਕਾਂ ਨੂੰ ਲੰਗਰ ਲਾ ਦਾਂਗੇ, ਉੱਥੇ ਚੌਲ ਕਢਾ ਕਢਾ ਕੇ ਉਹ ਕਰ ਦਾਂਗੇ।
ਨਹੀਂ ਹਟਿਆ ਫਿਰ ਹੈ।
ਆ ਫਿਰ ਅੜਬਾਈ ਤਾਂ ਫਿਰ ਅੜਬਾਈ ਆ ਬਾਈ, ਫਿਰ ਹੁਣ ਆਏ ਨਹੀਂ ਕੰਮ ਹੁੰਦਾ, ਆਪਾਂ ਨੇ ਜਿਹੜਾ ਕਰਨਾ ਸੀ ਕਰਤਾ ਕੰਮ। ਭੱਜ ਨਾ, ਗੱਲ ਸੁਣ ਲੈ, ਤੂੰ ਤਾਂ ਕਹਿਣਾ ਕਾਟ ਨਾ ਵੇਚਦੇ, ਕਾਟ ਨਾਲ ਇਹਨੂੰ ਮੈਂ ਕਿਵੇਂ ਵੇਚਾਂ?
ਚੱਲ ਫਿਰ। ਹਾਂ ਬਾਪੂ। ਅੱਛਾ
ਸੁਣ ਮੇਰੀ ਗੱਲ, ਹੁਣ ਲੋਕ ਲਾਉਂਦੇ ਨੇ ਧਰਨੇ, ਠੀਕ ਹੈ, ਲੋਕ ਸਾਨੂੰ ਮਾੜਾ ਕਹਿੰਦੇ, ਜੱਟ ਧਰਨੇ ਲਾਉਂਦੇ ਨੇ, ਕਦੇ ਕਿਤੇ ਰਾਹ ਰੋਕ ਲਿਆ, ਕਦੇ ਕਿਤੇ ਰੋਕ ਲਿਆ, ਠੀਕ ਹੈ।
ਅੱਛਾ, ਹਾਂ ਠੀਕ ਹੈ, ਹਾਂ
ਹੁਣ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਆ ਜਿਹੜਾ ਮੈਂ ਰੁਲਦਾ ਫਿਰਦਾ, ਮੇਰੀ ਤਾਂ ਕਿਸੇ ਨੇ ਸਾਰ ਨਹੀਂ ਲਈ।
ਠੀਕ ਹੈ,
ਮੈਂ ਤਾਂ ਐ ਸਮਝ ਲਿਆ ਮੱਲਾ, ਸਿਆਲੋ ਸਿਆਲ ਧਰਨੇ ਲੱਗਣਗੇ, ਕਦੇ ਕਿਤੇ ਲੱਗਣਗੇ, ਕਦੇ ਕਿਤੇ ਲੱਗਣਗੇ। ਕਿਸਾਨਾਂ ਦਾ ਕੰਮ ਹੈ ਧਰਨੇ ਲਾਉਣਾ, ਕਿਉਂਕਿ ਸਾਡੇ ਕੰਮ ਨਹੀਂ ਪੂਰੇ ਹੁੰਦੇ, ਅਸੀਂ ਤਾਂ ਧਰਨੇ ਲਾਉਂਦੇ ਆ।
ਠੀਕ ਹੈ, ਠੀਕ ਹੈ,
ਮੈਂ ਤਾਂ ਮੱਲਾ ਇਹਦੇ ਸੈਲਰ ਥਾਈਂ ਕਢਾ ਕੇ ਚੌਲਾਂ ਦਾ ਹੀ ਲੰਗਰ ਲਾਉਂਗਾ, ਨਾਲੇ ਖੀਰ ਚੱਲੂਗੀ, ਕਦੇ ਚੌਲ ਬਣਾ ਲਏ।
ਠੀਕ ਹੈ,
ਮੈਂ ਤਾਂ ਭਾਈ ਇਹਨੂੰ ਐਂ ਲੇਖੇ ਲਾਉਂਗਾ, ਕਾਟ ਨਾਲ ਨਹੀਂ ਪਰ ਵੇਚਦਾ, ਠੀਕ ਹੈ।
ਠੀਕ ਹੈ, ਠੀਕ ਹੈ ਬਾਪੂ,
ਹੁਣ ਉਹ ਲੋਕ ਕਿੱਥੇ ਨੇ
ਠੀਕ ਹੈ ਬਾਪੂ।
ਜਿਹੜੇ ਰੋਜ਼ ਕਹਿ ਦਿੰਦੇ ਨੇ ਤਾਂ ਧਰਨੇ ਲਾਉਂਦੇ ਨੇ ਐ ਕਿਤੇ, ਹੁਣ ਉਹ ਕਿੱਥੇ ਨੇ? ਹੁਣ ਮੇਰੇ ਕਨੀ ਆ ਕੇ ਦੇਖਿਆ ਕਿਸੇ ਨੇ? ਸਾਰੀ ਮੰਡੀ ਵਿਹਲੀ ਪਈ ਐ।
ਨਾ ਠੀਕ ਹੈ ਬਾਪੂ, ਗੱਲ ਸਹੀ ਹੈ ਤੇਰੀ, ਗੱਲ ਤੇ ਇਹ ਗੱਲ ਤੇਰੀ ਸਹੀ ਹੈਗੀ।
ਹੈ ਮੰਨਦਾ ਇਹ ਤਾਂ ਗੱਲ? ਮੈਂ ਗਲਤ ਆ ਕਿਤੇ?
ਨਾ ਗਲਤ ਤਾਂ ਨਹੀਂ ਤੂੰ ਹੈਗਾ।
ਲੈ ਮੱਲਾ, ਹੁਣ ਤੂੰ ਮੈਨੂੰ ਐਂ ਦੱਸ, ਇਹਨੂੰ ਮੈਂ ਕਿਹੜੇ ਮੰਤਰੀ ਦੇ ਬਾਹਰ ਚਲਾ ਕੇ ਆਵਾਂ?
ਹਾਂ ਬਾਪੂ
ਪਹਿਲਾਂ ਤਾਂ ਮੁੱਖ ਮੰਤਰੀ ਕਹੀ ਗਿਆ ਇਹਨੂੰ ਐਂ ਕਰੋ, ਬਾਹ ਕਰੋ, ਹੈਗਾ 31 ਲਾ ਦੋ, 32 ਲਾ ਦੋ, 26 ਲਾ ਦੋ, 27 ਲਾ ਦੋ, ਐਂ ਗਿਣਤੀ ਗਿਣਿਆ ਤੇ ਜਿਵੇਂ ਪਹਾੜਾ ਪੜਾਈਂਦਾ।
ਠੀਕ ਹੈ।
ਔਰ ਪ੍ਰਧਾਨ ਮੰਤਰੀ ਦਾ ਬਹਿ ਗਿਆ ਬੇੜਾ ਸੀ ਦਾ ਸਾਰੀ ਰੋਲ ਤੇ। ਹੁਣ
ਓਏ ਬਾਪੂ ਤੁਸੀਂ ਨੇ ਫੇਰ ਜਿੱਤਿਆ ਤੇ ਕੱਲ ਵੋਟਾਂ ਪਾ ਕੇ,
ਉਹ ਫਿਰ ਲੋਕਾਂ ਦੀ ਤਾਂ ਫਿਰ ਗੈਰਤ ਮਰ ਗਈ ਹੁਣ।
ਨਾਲੇ ਲੋਕਾਂ ਨੂੰ ਲਾਰੇ ਲਾਤੇ,
ਇਹ ਲਾਰਿਆਂ ਨੇ ਤਾਂ ਮਰਵਾਇਆ ਆ, ਲਾਰਿਆਂ ਨੇ ਮਰਵਾਇਆ ਤਾਂ ਅਸੀਂ ਬੈਠਾਂਗੇ ਰੁਲਦੇ ਹੁਣ। ਏਕਾ ਨਹੀਂ ਹੈਗਾ ਸਾਡੇ ਲੋਕਾਂ 'ਚ,
ਹੁਣ ਕੋਈ ਸਾਰ ਨਹੀਂ ਲੈਂਦਾ ਉਰੇ।
ਸਾਰ ਨਹੀਂ ਕੋਈ ਲੈਂਦਾ, ਏਕਾ ਨਹੀਂ ਹੈ। ਏਕੇ ਦਾ ਮਰਾ ਤਾਂ ਕੱਲਾ ਰੁਲਦਾ, ਜੇ ਏਕਾ ਹੁੰਦਾ ਹੁਣ ਨੂੰ ਪਾਰ ਹੋਇਆ ਹੁੰਦਾ ਕੰਮ।
ਉਹ ਹੁਣ ਤਾਂ ਬਾਪੂ ਉਹ ਵੀ ਵਾਗੇ ਟਾਈਮ ਨਾਲ, ਮਲੀਮ ਜੇ ਵੀ ਵਾਗੇ
ਚਲੋ ਜੀ।
ਉਹ ਫਿਰ ਜਾਣਾ ਹੀ ਐ, ਮੈਂ ਕਿਹਾ ਹੋ ਜਾਂਦੇ ਨੇ ਉਹ ਵੀ।
ਉਹ ਜਾਂਦੇ ਨੇ ਕਿ ਹਾਂ ਉਹ ਵੀ।
ਹਾਂ, ਹੁਣ ਉਹ ਵੀ ਤਾਂ ਜਾਣਗੇ ਹੀ। ਓਏ ਇਹ ਵੀ ਇਹ ਵੀ ਅੜੇ ਬੈਠੇ ਤੇ।
ਅੜੇ ਬੈਠੇ ਤੇ, ਹਾਂ, ਇਹ ਵੀ ਅੜੇ ਬੈਠੇ
ਮੈਂ ਨਹੀਂ ਜਿੰਨਾ ਤੱਕ ਹੱਲਿਆ, ਹੱਲਣ ਇਹਨਾਂ ਨੂੰ ਵੀ ਨਹੀਂ ਦਿੱਤਾ।
ਦਿੱਤਾ, ਹਾਂ।
ਹਾਂ, ਬਸ ਫਿਰ ਆਪਾਂ ਵੀ ਆਪਦੀ ਪਕਾ ਲਈ।
ਪਕਾ ਲਈ, ਹਾਂ।
ਹਾਂ, ਲੈ ਮੈਂ ਤਾਂ ਹੁਣ ਜਾਣਾ ਘਰ ਨੂੰ ਉਹਦਾ ਲੈ ਕੇ।
ਆਪਾਂ ਵੀ ਸਾਹਮਣੇ ਸਮਾਨ ਜਾਓ, ਕੱਟ ਗਈ ਬੁੜੇ ਦੀ ਰਾਂਡ। ਹੋ ਗਿਆ ਅੰਦਰ, ਉਹਦੀ ਵੀ ਕੱਟ ਗਈ ਰਾਂਡ।
ਹੋ ਗਿਆ, ਹੋ ਗਿਆ।
ਹੋ ਗਿਆ, ਚੱਲ ਆਪਣਾ ਵੀ ਸਮਾਨ ਸਾਹਮਣੇ ਬਣਾ। ਐ ਨਾ ਕੱਚੇ ਦਾ ਪਤੰਦਰ ਲੱਗਿਆ ਸੀਗਾ, ਮਸਾਂ ਰਾਂਡ ਕੱਟੀ ਆ।